ਹਟ ਹਟ।
ਕੀ ਹੋ ਗਿਆ ਬਾਪੂ ਜੀ?
ਹਟ ਹਟ ਹਟ।
ਜ਼ਿਆਦਾ ਚੜ ਗਈ?
ਆਈ ਨਹੀਂ ਚੜੀ ਨਹੀਂ ਹੈ, ਚੜੀ ਨਹੀਂ ਹੈ, ਕਦੀ ਨਹੀਂ ਚੜੀ ਹੈ। ਮੈਂ ਚੜ ਜਾਣਾ ਉਹਦੇ ਉੱਤੇ, ਭਾਵੇਂ ਮੇਰਾ ਮੂੰਹ ਪੀਂਦਾ ਏ, ਮੈਂ ਤਾਂ ਨਹੀਂ ਪੀਂਦਾ ਨਾ। ਓਏ ਗੱਲ ਸੁਣ ਮੇਰੀ ਬਾਬੂ, ਤੂੰ ਬਹੁਤ ਸਮਾਰਟ ਹੈ, ਲਾਨਾ ਸਾਡੇ ਬਾਬੇ ਤੇ ਵਾਟ ਹੈ। ਕੋਈ ਗੱਲ ਨਹੀਂ, ਲਾ ਦੇ ਲਾ ਦੇ ਵਾਟ ਏ। ਬਾਬੇ ਹੈ ਹੀ ਵਧੀਆ ਨਹੀਂ ਤੇ ਵਾਟ ਨਹੀਂ ਲਾਉਣਗੇ ਤੇ ਹੋਰ ਚਾਕ ਲਾਉਣਗੇ।
ਲੱਗਦਾ ਮੈਨੂੰ ਤੁਸੀਂ ਸ਼ਰਾਬ ਪੀਤਾ ਹੋਇਆ ਏ।
ਕੋਈ ਸ਼ਰਾਬ?
ਹਾਂ।
ਕੋਈ ਸ਼ਰਾਬ ਤਾਂ ਮੈਂ ਛੱਡ ਦਿੱਤੀ ਆ।
ਛੱਡਤਾ?
ਸ਼ਰਾਬ ਨੇ ਮੈਂ ਸ਼ਰਾਬ ਛੱਡ ਦਿੱਤੀ, ਸ਼ਰਾਬ ਨੇ ਮੈਨੂੰ ਨਹੀਂ ਛੱਡਿਆ।
ਕਿੱਥੇ? ਨਹੀਂ ਨਹੀਂ, ਕਿੱਥੇ ਛੱਡਤਾ ਸ਼ਰਾਬ?
ਮੈਂ ਕੱਲ ਰਾਤੀ ਛੱਡ ਦਿੱਤੇ ਹੈ।
ਕਿੱਥੇ ਛੱਡਿਆ?
ਉਹ ਰਾਤੀ ਆਪਣੇ ਅੰਦਰ ਛੱਡਿਆ ਏ। ਤੇ ਕਿਉਂ ਲੋਕੀ ਅੰਦਰ ਹੀ ਛੱਡਦੇ ਆ ਨਾ?
ਹਾਂ।
ਬਾਹਰ ਕੌਣ ਸੁੱਟਦਾ ਏ? ਇੰਨੀ ਮਹਿੰਗੀ ਸ਼ਰਾਬ ਏ ਤੇ ਬੰਦੇ ਦਾ ਕਰਦੀ ਪੀ ਕੇ ਦਿਮਾਗ ਖਰਾਬ ਹੈ। ਇਸ ਕਰਕੇ ਨਾ ਗੱਲ ਸੁਣ ਮੇਰੀ, ਮੈਂ ਨਾ ਸ਼ਰਾਬ ਨਹੀਂ ਛੱਡ ਸਕਦਾ, ਲੇਕਿਨ ਛੱਡ ਦਿਆਂਗਾ, ਦੁਨੀਆ ਛੱਡ ਦਿਆਂਗਾ, ਲੇਕਿਨ ਨਾ ਕਲਾਕਾਰੀ ਛੱਡਾਂਗਾ ਤੇ ਨਾ ਸ਼ਰਾਬ।
ਹਾਂ। ਹਾਂ। ਹੂੰ।
ਕੰਮ ਕਰਨੀ ਖਰਾਬ, ਲੇਕਿਨ ਕਿਉਂ ਕੰਮ ਖਰਾਬ ਕਰਦੀ ਹੈ? ਥੋੜੀ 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 ਪੀਆ ਕਰੋ। ਸਾਡੇ ਪੰਕਜ ਉਧਾਸ ਸਾਹਿਬ ਹੁਣ ਨਹੀਂ ਰਹੇ, ਉਹਨਾਂ ਦੀ ਯਾਦ ਵਿੱਚ ਥੋੜੀ ਥੋੜੀ ਪੀਆ ਕਰੋ, ਰੱਖੋ ਲੇਕਿਨ ਹਿਸਾਬ, ਥੋੜੀ ਥੋੜੀ ਪੀਆ ਕਰੋ, ਲੇਕਿਨ ਰੱਖੋ ਹਿਸਾਬ, ਥੋੜੀ ਥੋੜੀ ਪੀਆ ਕਰੋ।
ਹੂੰ। ਹੂੰ।
ਇਹ ਗਾਣਾ ਹੋਰ ਹੈ ਜੀ, ਛੋਟਾ ਜਿਹਾ।
ਗੁੱਡ ਗੁੱਡ ਗੁੱਡ। ਹੂੰ। ਹੂੰ।
ਮੈਂ ਪੀ ਕੇ ਜਦੋਂ ਮੈਨੂੰ ਸ਼ਰਾਬ ਚੜ ਜਾਂਦੀ ਹੈ, ਫਿਰ ਮੈਂ ਗਾਣਾ ਗਾਣਾ, मैं चला जाऊंगा, मैं बड़ी दूर चला जाऊंगा, तुम लोग देखते ही रह जाना, पीछे से मुड़ के नहीं आना, तुम देखते ही रह जाओगे।
ਹੂੰ। ਹੂੰ।
चला जाऊंगा, मैं दूर चला जाऊंगा, किसी को नहीं बताऊंगा।